ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਨ੍ਹਾਂ ਨੇ ਦੇਸ਼ ਲਈ ਨਾਮ ਚਮਕਾਇਆ, ਤੇ ਦੂਜੇ ਪਾਸੇ ਪ੍ਰਗਟ ਸਿੰਘ ਕਾਂਗਰਸ ਦੇ ਲੀਡਰ ਨੇ ਹੁਣ ਉਹਨਾਂ ਵੱਲੋਂ ਟਵੀਟ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਵਾਅਦਾ ਯਾਦ ਕਰਾਇਆ, ਕਹਿੰਦਾ ਜਿਸ ਖਿਡਾਰੀ ਨੂੰ ਤੁਸੀਂ ਵਰਤਿਆ ਸੀ ਸਿਆਸਤ ਚਮਕਾਉਣ ਵਾਸਤੇ, ਕੀ ਇਹਨੂੰ ਹੁਣ ਕੋਈ ਨੌਕਰੀ ਜਾਂ ਕੋਈ ਭੱਤਾ ਦਓਗੇ?
ਕੱਲ ਭਗਵੰਤ ਸਿੰਘ ਮਾਨ ਨੇ 11 ਖਿਡਾਰੀਆਂ ਨੂੰ PCS ਤੇ PPS ਭਾਵ DSP ਇਹਦੇ ਨਿਯੁਕਤੀ ਪੱਤਰ ਸੌਂਪੇ ਨੇ। ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਸੌਂਪੇ, ਜਿਸ ਵੇਲੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ ਤੇ ਬਾਅਦ ਦੇ ਵਿੱਚ ਮੇਰਾ ਖਿਆਲ ਆ ਸ਼ਾਇਦ ਧਰਮਸ਼ਾਲਾ ਦੇ ਸਟੇਡੀਅਮ ਦੇ ਵਿੱਚ ਭਗਵੰਤ ਮਾਨ ਨੇ ਦੋਸ਼ ਲਾਏ ਸੀ ਕਿ ਖਿਡਾਰੀ ਆ ਚੰਨੀ ਦੇ ਨਜ਼ਦੀਕੀ ਨੇ 2 ਕਰੋੜ ਰੁਪਏ ਮੰਗੇ ਸੀ ਇਹ ਤੋਂ।
ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ। ਢਿੱਲੋਂ ਸਾਹਿਬ, ਅੱਜ ਇੱਕ ਘਟਨਾ ਵਾਪਰੀ ਹੈ, ਬੁਲਟ ਤੇ ਸਕੂਟਰ ਦੀ ਆਪਸ ਵਿੱਚ ਟੱਕਰ ਹੋ ਜਾਂਦੀ, ਜਿਹਦੇ ਚੱਲਦੇ ਸੁਖਬੀਰ ਬਾਦਲ ਬਾਲ-ਬਾਲ ਬਚੇ ਨੇ ਜੀ ਗੱਡੀ ਤੋਂ ਗਿਰਨ ਤੋਂ।
ਇਹ ਯਾਤਰਾ ਨੂੰ ਲੈ ਕੇ ਹੁਣ ਤੱਕ ਅਕਾਲੀ ਦਲ ਦੀ ਜਿਹੜੀ ਸਿਆਸੀ ਜ਼ਮੀਨ ਖਿਸਕੀ ਹੋਈ ਹੈ, ਇੱਕ ਯਤਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜੋ ਦੂਜੇ ਵੀ ਕਰਦੇ ਹੈ ਤੇ ਸੁਖਬੀਰ ਸਿੰਘ ਬਾਦਲ ਕਿਉਂ ਨਾ ਕਰਨ।
ਚੋਣ ਕਮਿਸ਼ਨ ਵੱਲੋਂ ਹੁਣ ਸਿਆਸੀ ਦਲਾਂ ਨੂੰ ਨਸੀਹਤ ਦਿੱਤੀ ਗਈ ਹੈ ਵੀ ਜਦੋਂ ਤੁਸੀਂ ਵੱਡੀ ਵੱਡੀ ਰੈਲੀਆਂ ਕਰਦੇ ਹੋ ਤੇ ਉਹਨਾਂ ਦੇ ਵਿੱਚ ਬੰਦੇ ਨਹੀਂ ਪੂਰੇ ਹੁੰਦੇ, ਤੁਸੀਂ ਜਵਾਕਾਂ ਨੂੰ ਨਾਲ ਲੈ ਜਾਓ ਬੱਚਿਆਂ ਨੂੰ। ਉਹਨਾਂ ਕਿਹਾ ਕਿ ਜਵਾਕਾਂ ਨੂੰ ਰੈਲੀਆਂ ਦੇ ਵਿੱਚ ਨਾ ਸ਼ਾਮਿਲ ਕੀਤਾ ਜਾਵੇ।
ਇਹ ਤਾਂ ਗੱਲ ਸਾਰੇ ਥਾਵਾਂ ਤੇ ਹੈ, ਜੇ ਰੈਲੀ 'ਚ ਬੰਦੇ ਪੂਰੇ ਨਾ ਹੋਣ, ਲੈ ਆਓ ਬੱਚੇ। ਦੇਸ਼ ਭਗਤ ਵੀ ਅੱਜ ਕੱਲ੍ਹ ਬੱਚੇ ਨੇ।
ਸੁਖਪਾਲ ਸਿੰਘ ਖਹਿਰਾ ਵੱਲੋਂ ਮੁੜ ਤੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਢਿੱਲੋਂ ਸਾਹਿਬ, ਉਹਨਾਂ ਨੇ ਕਿਹਾ ਕਿ ਮੈਨੂੰ ਹਰਸ਼ ਡੱਲਾ ਵੱਲੋਂ ਧਮਕੀ ਮਿਲੀ ਹੈ, ਜਿਹਦੇ ਚੱਲਦੇ ਜਿਹੜਾ ਮੇਰਾ ਅਸਲਾ ਮੈਨੂੰ ਉਹ ਦਿੱਤਾ ਜਾਵੇ।
ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਤੀ ਹੈ। ਉਹ ਕਹਿੰਦੇ ਕੈਨੇਡਾ 'ਚ ਲੁਕੇ ਕਥਿਤ ਗੈਂਗਸਟਰ ਅਰਸ਼ ਡੱਲਾ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ।
PRTC ਦੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਢਿੱਲੋਂ ਸਾਹਿਬ, ਉਹਨਾਂ ਵੱਲੋਂ 52 ਸਵਾਰੀਆਂ ਬਿਠਾਉਣ ਦਾ ਐਲਾਨ ਕੀਤਾ ਗਿਆ ਸੀ ਵੀ ਅਸੀਂ ਫਾਲਤੂ ਸਵਾਰੀ ਨਹੀਂ ਬਿਠਾਵਾਂਗੇ, ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਹੁਣ 8 ਤਰੀਕ ਨੂੰ ਮੁਲਾਕਾਤ ਹੋਵੇਗੀ ਤੇ ਉਹਨਾਂ ਨੇ ਇਸ ਜੋ ਉਹਨਾਂ ਦਾ ਮੈਮੋਰੰਡਮ ਸੀਗਾ ਵੀ 52 ਸਵਾਰੀਆਂ ਦਾ ਉਹ ਖੁੱਲ੍ਹ ਦਿੱਤੀ।
ਜਦੋਂ ਤੱਕ 8 ਫਰਵਰੀ ਦੀ ਮੀਟਿੰਗ ਨਹੀਂ ਹੁੰਦੀ, ਹਾਲ ਦੀ ਘੜੀ ਉਹਨਾਂ ਨੇ ਇਹ ਵਾਪਸ ਲੈ ਲਿਆ, ਕਿਉਂਕਿ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਰੇਸ਼ਮ ਸਿੰਘ ਗਿੱਲ, ਜਨਰਲ ਸਕੱਤਰ ਨੇ ਸ਼ਮਸ਼ੇਰ ਸਿੰਘ ਢਿੱਲੋਂ। ਇਹਨਾਂ ਨੇ ਕਿਹਾ ਕਿ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਅਸੀਂ ਇਹ ਫੈਸਲਾ ਵਾਪਸ ਲੈ ਲਿਆ।
ਬਠਿੰਡੇ ਤੋਂ ਸੰਸਦ ਮੈਂਬਰ ਨੇ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਦੇ ਵਿੱਚ ਨਸ਼ਿਆਂ ਦਾ ਮੁੱਦਾ ਚੁੱਕਿਆ ਗਿਆ। ਢਿੱਲੋਂ ਸਾਹਿਬ,
ਨਸ਼ਿਆਂ ਦਾ ਇੱਕ ਬਹੁਤ ਵੱਡਾ ਮਾਮਲਾ ਹੈ ਤੇ ਨਸ਼ੇ ਅੱਜ ਦਾ ਨਹੀਂ, ਬਹੁਤ ਪੁਰਾਣੇ ਨੇ।
ਸਰਦਾਰ ਭਗਵੰਤ ਸਿੰਘ ਮਾਨ, ਉਹ ਤਾਂ ਸਰਦਾਰ ਹਰਸਿਮਰਤ ਦੇ ਪਰਿਵਾਰ ਤੇ ਇਲਜ਼ਾਮ ਲਾਉਂਦੇ ਹੁੰਦੇ ਸੀ ਜਦੋਂ ਕਿੱਕਲੀ ਸੁਣਾਉਂਦੇ ਹੁੰਦੇ ਸੀ, ਤੇ ਕੈਪਟਨ ਅਮਰਿੰਦਰ ਸਿੰਘ ਨੇ 2016 ਦੇ ਵਿੱਚ ਬਠਿੰਡਾ ਦੇ ਪਰਲ ਮੈਦਾਨ ਵਿੱਚ ਖੜ ਕੇ ਹੱਥ 'ਚ ਗੁਟਕਾ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਇਹ ਕਿਹਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ।
ਦਿੱਲੀ ਤੋਂ ਸੰਜੇ ਸਿੰਘ ਨੂੰ ਅੱਜ ਲੋਕ ਸਭਾ ਦੇ ਵਿੱਚ ਉਹਨਾਂ ਨੇ ਹਲਫ ਲੈਣਾ ਸੀ, ਉਹ ਹਲਫ ਨਹੀਂ ਲੈ ਸਕੇ।
ਕਦੋਂ ਹਲਫ ਲੈਂਦੇ ਨੇ ਇਹ ਹੁਣ ਸਰਕਾਰ ਨੇ ਦੱਸਣਾ, ਜੇਲ੍ਹ ਦੇ ਅਧਿਕਾਰੀਆਂ ਨੇ ਦੱਸਣਾ। ਉਹ ਜੇਲ੍ਹ ਜਿਹਦਾ ਸਾਰਾ ਕੰਟਰੋਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਆਪਣੀ ਸਰਕਾਰ ਦੇ ਕੋਲ ਹੈ।
ਮਨੀਸ਼ ਸਿਸੋਦੀਆ ਦੀ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਤੇ ਦੂਜੇ ਪਾਸੋਂ ਅਦਾਲਤ ਨੇ ਢਿੱਲੋਂ ਸਾਹਿਬ ਫੈਸਲਾ ਸੁਣਾਇਆ ਕਿ ਉਹ ਹਫ਼ਤੇ 'ਚ ਇੱਕ ਵਾਰ ਆਪਣੀ ਪਤਨੀ ਨੂੰ ਮਿਲ ਸਕਦੇ ਨੇ।
ਨਿਆਂਇਕ ਹਿਰਾਸਤ ਉਹਨਾਂ ਦੀ 14 ਦਿਨ ਅੱਗੇ ਵੱਧ ਗਈ ਹੈ, ਸ਼ਾਇਦ 18 ਤੱਕ ਹੋ ਗਈ ਹੈ ਇਹ। ਸੋ ਜਿਹੜਾ ਇਹ ਫੈਸਲਾ ਕਰਤਾ ਕਿ ਹਫ਼ਤੇ 'ਚ ਇੱਕ ਵਾਰ ਉਹ ਆਪਣੀ ਧਰਮ ਪਤਨੀ ਨੂੰ ਮਿਲਣ ਜਾ ਸਕਦੇ ਆ, ਇਹ ਕਲੀਅਰ ਨਹੀਂ ਹੈ ਕਿ ਉਹ ਜੇਲ੍ਹ 'ਚ ਹੀ ਮਿਲ ਸਕਦੇ ਆ ਜਾਂ ਘਰ ਜਾ ਕੇ ਮਿਲ ਸਕਦੇ ਆ।
ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਜਾਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਦਿਨੀ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਨ੍ਹਾਂ ਨੇ ਦੇਸ਼ ਲਈ ਨਾਮ ਚਮਕਾਇਆ, ਤੇ ਦੂਜੇ ਪਾਸੇ ਪ੍ਰਗਟ ਸਿੰਘ ਕਾਂਗਰਸ ਦੇ ਲੀਡਰ ਨੇ ਹੁਣ ਉਹਨਾਂ ਵੱਲੋਂ ਟਵੀਟ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਵਾਅਦਾ ਯਾਦ ਕਰਾਇਆ, ਕਹਿੰਦਾ ਜਿਸ ਖਿਡਾਰੀ ਨੂੰ ਤੁਸੀਂ ਵਰਤਿਆ ਸੀ ਸਿਆਸਤ ਚਮਕਾਉਣ ਵਾਸਤੇ, ਕੀ ਇਹਨੂੰ ਹੁਣ ਕੋਈ ਨੌਕਰੀ ਜਾਂ ਕੋਈ ਭੱਤਾ ਦਓਗੇ ਜੀ?
ਦੇਖੋ, ਪ੍ਰਗਟ ਸਿੰਘ ਸਾਬਕਾ ਖਿਡਾਰੀ, ਓਲੰਪੀਅਨ, ਸਾਬਕਾ ਮੰਤਰੀ ਤੇ ਮੌਜੂਦਾ ਵਿਧਾਇਕ।
ਜੀ।
ਬਹੁਤ ਘੱਟ ਲੋਕ ਹੈ ਜਿਹੜੇ ਬਹੁਤ ਠਰਮੇ ਨਾਲ ਗੱਲ ਕਰਦੇ ਆ, ਤਰੀਕੇ ਨਾਲ ਬੋਲਦੇ ਆ,
ਜੀ।
ਹੋਸ਼ੀ ਗੱਲ ਨਹੀਂ ਕਰਦੇ। ਤੇ ਪ੍ਰਗਟ ਸਿੰਘ ਨੇ, ਕਿਉਂਕਿ ਕੱਲ ਭਗਵੰਤ ਸਿੰਘ ਮਾਨ ਨੇ 11 ਖਿਡਾਰੀਆਂ ਨੂੰ PCS ਤੇ PPS ਭਾਵ DSP ਇਹਦੇ ਨਿਯੁਕਤੀ ਪੱਤਰ ਸੌਂਪੇ ਨੇ। ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਸੌਂਪੇ, ਜਿਸ ਵੇਲੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ ਤੇ ਬਾਅਦ ਦੇ ਵਿੱਚ ਮੇਰਾ ਖਿਆਲ ਆ ਸ਼ਾਇਦ ਧਰਮਸ਼ਾਲਾ ਦੇ ਸਟੇਡੀਅਮ ਦੇ ਵਿੱਚ ਭਗਵੰਤ ਮਾਨ ਨੇ ਦੋਸ਼ ਲਾਏ ਸੀ ਕਿ ਖਿਡਾਰੀ ਆ ਚੰਨੀ ਦੇ ਨਜ਼ਦੀਕੀ ਨੇ 2 ਕਰੋੜ ਰੁਪਏ ਮੰਗੇ ਸੀ ਇਹ ਤੋਂ। ਇਹ ਬੰਦਾ ਵੀ ਅੰਤਰਰਾਸ਼ਟਰੀ ਖਿਡਾਰੀ ਹੈ, ਪ੍ਰਗਟ ਸਿੰਘ ਇਹ ਗੱਲ ਕਹਿੰਦੇ ਨੇ ਕਿ ਮਾਨ ਸਾਹਿਬ, ਹੁਣ ਤੁਸੀਂ ਹੋ ਮੁੱਖ ਮੰਤਰੀ, ਚੰਨੀ ਨੇ ਤਾਂ ਮੰਗੇ ਸੀ ਉਹਦੇ ਨਜ਼ਦੀਕੀ ਨੇ 2 ਕਰੋੜ ਰੁਪਏ, ਆ ਤੁਸੀਂ ਕੱਲ 11 ਨਿਯੁਕਤੀ ਪੱਤਰ ਦਿੱਤੇ ਆ ਤੇ ਲੱਗਦੇ ਹੱਥ ਉਹਨੂੰ ਵੀ ਦੇ ਦਿੰਦੇ। ਉਦੋਂ ਇਹ ਕਿਹਾ ਗਿਆ ਸੀ ਕਿ ਨੇਮਾਂ ਦੇ ਮੁਤਾਬਕ ਉਹ ਖਿਡਾਰੀ ਨੇਮਾਂ ਦੇ ਫਰੇਮ 'ਚ ਨਹੀਂ ਆਉਂਦਾ
ਜੀ,
ਉਹਨੂੰ ਜਿਹੜਾ ਇਹ ਓਲੰਪਿਕ ਵਾਲੇ ਮਾਮਲੇ ਦੇ ਵਿੱਚ ਨਿਯਮ ਪਾਸ ਕੀਤੇ ਆ ਸਰਕਾਰ ਨੇ, ਉਹਦੇ ਵਿੱਚ ਨਹੀਂ ਆਉਂਦਾ। ਕਹਿੰਦੇ ਫਿਰ ਤੁਸੀਂ ਤਾਂ ਸਿਆਸਤ ਚਮਕਾਉਣ ਵਾਸਤੇ ਲਾਏ ਸੀ ਉਹ ਇਲਜ਼ਾਮ। ਉਹ ਖਿਡਾਰੀ, ਉਹਦਾ ਪਿਤਾ ਤੇ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਸੀ, ਕਿਹਾ ਲਓ ਜੀ ਸੁਣੋ ਇਹਨਾਂ ਦੀ ਗੱਲ। ਹੁਣ ਪ੍ਰਗਟ ਸਿੰਘ ਕਹਿੰਦਾ ਕਿ ਜੇ ਉਹ ਖਿਡਾਰੀ ਨੇਮਾਂ ਮੁਤਾਬਕ ਬਿਲਕੁਲ ਫਿੱਟ ਸੀ, ਫਿਰ ਕੱਲ ਜਦੋਂ ਤੁਸੀਂ 11 ਨਿਯੁਕਤੀ ਪੱਤਰ ਦਿੱਤੇ 12ਵਾਂ ਵੀ ਦੇ ਦਿੰਦੇ
ਜੀ।
ਪ੍ਰਗਟ ਸਿੰਘ ਜਦੋਂ ਵੀ ਗੱਲ ਕਰਦੇ ਆ, ਉਹ ਅੰਕੜੇ ਤੇ ਗੱਲ ਕਰਦੇ ਆ। ਸਾਬਕਾ ਖੇਡ ਡਾਇਰੈਕਟਰ ਰਹੇ ਨੇ, ਮੰਤਰੀ ਵੀ ਰਹੇ ਨੇ, ਤੇ ਪ੍ਰਗਟ ਸਿੰਘ ਹੋਰਾਂ ਨੂੰ ਓਲੰਪਿਕ ਦੇ ਜਾਂ ਦੂਜੇ ਖੇਡ ਦੇ ਨਿਯਮ ਕੀ ਨੇ ਪੰਜਾਬ ਦੇ, ਉਹਨਾਂ ਬਾਰੇ ਪਤਾ ਹੈ। ਸੋ ਹੁਣ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਜਿਹੜੇ ਇਹ ਇਲਜ਼ਾਮ ਲਾਏ ਗਏ ਹੈ ਇਹ ਕਿਹੜੇ ਤਰੀਕੇ ਦੇ ਹੈ, ਕੀ ਹੈ ਕੀ ਨਹੀਂ। ਮੈਂ ਸਮਝਦਾ ਕਿ ਉਹਨਾਂ ਨੂੰ ਇਹਦਾ ਜਵਾਬ ਤਾਂ ਜਿਹੜਾ ਬਣਦਾ ਦੇਣਾ ਬਣਦਾ ਹੈ
ਜੀ। ਤੋਂ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ। ਢਿੱਲੋਂ ਸਾਹਿਬ, ਅੱਜ ਇੱਕ ਘਟਨਾ ਵਾਪਰੀ ਹੈ, ਬੁਲਟ ਤੇ ਸਕੂਟਰ ਦੀ ਆਪਸ ਵਿੱਚ ਟੱਕਰ ਹੋ ਜਾਂਦੀ, ਜਿਹਦੇ ਚੱਲਦੇ ਸੁਖਬੀਰ ਬਾਦਲ ਬਾਲ-ਬਾਲ ਬਚੇ ਨੇ ਜੀ ਗੱਡੀ ਤੋਂ ਗਿਰਨ ਤੋਂ।
ਦੇਖੋ, ਸੁਖਬੀਰ ਸਿੰਘ ਬਾਦਲ ਅੱਜ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸਿਫਤੀ ਦਾ ਘਰ, ਉਹਦੇ ਜਿਹੜੇ 4-5 ਹਲਕੇ ਨੇ ਉਹਨਾਂ ਦੇ ਵਿੱਚ ਆਪਣੀ ਪੰਜਾਬ ਬਚਾਓ ਯਾਤਰਾ ਲੈ ਕੇ ਚੱਲੇ ਨੇ। ਉਹ ਦਾਅਵਾ ਕਰਦੇ ਆ ਕਿ ਸਾਡੇ ਤਾਂ ਭੀੜਾਂ ਹੀ ਬਹੁਤ ਉਮੜ ਕੇ ਆ ਰਹੀਆਂ ਨੇ। ਉਹਨਾਂ ਦਾ ਦਾਅਵਾ ਠੀਕ ਹੈ, ਕਿਉਂਕਿ ਉਹ ਇਹ ਯਾਤਰਾ ਨੂੰ ਲੈ ਕੇ ਹੁਣ ਤੱਕ ਅਕਾਲੀ ਦਲ ਦੀ ਜਿਹੜੀ ਸਿਆਸੀ ਜ਼ਮੀਨ ਖਿਸਕੀ ਹੋਈ ਹੈ, ਇੱਕ ਯਤਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜੋ ਦੂਜੇ ਵੀ ਕਰਦੇ ਹੈ, ਤੇ ਸੁਖਬੀਰ ਸਿੰਘ ਬਾਦਲ ਕਿਉਂ ਨਾ ਕਰਨ
ਜੀ।
ਉਹਨਾਂ ਦੇ ਕਾਫਲੇ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਮੋਟਰਸਾਈਕਲ, ਹੋਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਮੁੱਖ ਮੰਤਰੀ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਵੀ ਸਾਧੇ ਹੈ। ਉਹ ਕਹਿੰਦੇ ਆ ਕਿ ਉਹਨਾਂ ਨੇ ਕੁਝ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਜਿਹਦੇ ਵਿੱਚ ਔਰਤਾਂ ਸੀ।
ਉਹ ਔਰਤਾਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੀਆਂ ਦੱਸੀਆਂ ਜਾਂਦੀਆਂ ਨੇ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪਿੱਛੇ ਪਿੱਛੇ ਭੱਜੇ ਫਿਰਦੇ ਆ, ਜਦੋਂ ਕਿ ਪੰਜਾਬ ਦੇ ਹਾਲਾਤ ਤੋਂ ਮੂੰਹ ਮੋੜ ਲਿਆ। ਸਰਕਾਰ ਝੂਠ ਬੋਲ ਕੇ ਰਾਜਨੀਤੀ ਕਰ ਰਹੀ ਹੈ। ਉਹਨਾਂ ਔਰਤਾਂ ਨੂੰ ਭਰੋਸਾ ਦਿੱਤਾ ਕਿ ਉਹ ਡੀਸੀ ਕੋਲ ਜਾ ਕੇ ਕਾਰਡ ਬਹਾਲ ਕਰਵਾ ਲੈਣ, ਤੇ ਸੁਖਬੀਰ ਸਿੰਘ ਬਾਦਲ ਇਹ ਪੁੱਛਦੇ ਆ ਕਿ ਮੁੱਖ ਮੰਤਰੀ ਸਾਹਿਬ ਦੱਸੋ, ਔਰਤਾਂ ਨੂੰ 1000 ਰੁਪਏ ਵਾਲਾ ਤੁਹਾਡਾ ਜਿਹੜਾ ਲਾਲੀਪਾਪ ਹੈ ਉਹ ਕਦੋਂ ਪੂਰਾ ਹੋਣਾ ਹੈ ਤੇ ਕਿਵੇਂ ਪੂਰਾ ਹੋਣਾ ਹੈ? ਕਿਉਂਕਿ ਪੰਜਾਬ ਦੇ ਖਜ਼ਾਨੇ ਦੀ ਹਾਲਤ ਤਾਂ ਜਿਸ ਤਰ੍ਹਾਂ ਦੀ ਬਣੀ ਹੋਈ ਹੈ ਉਹ ਸਾਰਿਆਂ ਨੂੰ ਪਤਾ ਹੈ
ਜੀ।
ਇਸ ਕਰਕੇ ਇਸ ਮਾਮਲੇ ਦੇ ਵਿੱਚ ਉਹ ਵੀ ਇਸ ਚੀਜ਼ ਨੂੰ ਇੱਕ ਤਰੀਕੇ ਦੇ ਨਾਲ ਦੇਖਦੇ ਨਜ਼ਰ ਆ ਰਹੇ ਨੇ ਕਿ ਕਦੋਂ ਔਰਤਾਂ ਨੂੰ 1000 ਰੁਪਇਆ ਮਿਲੇ, ਉਹਨਾਂ ਦਾ ਵਾਅਦਾ ਪੂਰਾ ਹੋਵੇ। ਪਰ ਜਿਵੇਂ ਕਿਸਾਨੇ ਦਾ ਧੂੰਆਂ ਨਿਕਲਿਆ ਵਾ, ਉਹ ਕਿੱਥੋਂ ਦਿੱਤਾ ਜਾਊਗਾ? ਇਹ ਸਰਕਾਰ ਨੂੰ ਬੰਦੋਬਸਤ ਸਾਡੇ ਵਿੱਤ ਮੰਤਰੀ ਸਾਹਿਬ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਕਰਨਾ ਪਵੇਗਾ।
ਜੀ। ਸੋ ਢਿੱਲੋਂ ਸਾਹਿਬ, ਖਬਰ ਸਾਹਮਣੇ ਆ ਰਹੀ, ਚੋਣ ਕਮਿਸ਼ਨ ਵੱਲੋਂ ਹੁਣ ਸਿਆਸੀ ਦਲਾਂ ਨੂੰ ਨਸੀਹਤ ਦਿੱਤੀ ਗਈ ਹੈ ਵੀ ਜਦੋਂ ਤੁਸੀਂ ਵੱਡੀ ਵੱਡੀ ਰੈਲੀਆਂ ਕਰਦੇ ਹੋ ਤੇ ਉਹਨਾਂ ਦੇ ਵਿੱਚ ਬੰਦੇ ਨਹੀਂ ਪੂਰੇ ਹੁੰਦੇ, ਤੁਸੀਂ ਜਵਾਕਾਂ ਨੂੰ ਨਾਲ ਲੈ ਲਓ, ਬੱਚਿਆਂ ਨੂੰ। ਉਹਨੇ ਕਿਹਾ ਕਿ ਜਵਾਕਾਂ ਨੂੰ ਰੈਲੀਆਂ ਦੇ ਵਿੱਚ ਨਾ ਸ਼ਾਮਿਲ ਕੀਤਾ ਜਾਵੇ ਜੀ।
ਭਾਰਤ ਦੇ ਚੋਣ ਕਮਿਸ਼ਨਰ, ਮੁੱਖ ਚੋਣ ਕਮਿਸ਼ਨਰ ਰਾਜੀਵ ਕੁਮਾਰ, ਇਹ ਤਾਂ ਗੱਲ ਸਾਰੇ ਥਾਵਾਂ ਤੇ ਹੈ। ਜੇ ਰੈਲੀ 'ਚ ਬੰਦੇ ਪੂਰੇ ਨਾ ਹੋਣ, ਲੈ ਆਓ ਬੱਚੇ। ਦੇਸ਼ ਭਗਤ ਵੀ ਅੱਜ ਕੱਲ੍ਹ ਬੱਚੇ ਨੇ। 15 ਅਗਸਤ ਮਨਾਓ, 26 ਜਨਵਰੀ ਮਨਾਓ, ਸਟੇਜ ਦੇ ਉੱਤੇ ਤਾਂ ਵਾਧੂ ਲੋਕ ਬੈਠੇ ਹੁੰਦੇ ਆ, ਪਾਸੇ ਪੰਡਾਲ ਦੇ ਵਿੱਚ ਸਾਡੇ ਦੋ ਸਮਾਗਮ ਇਸ ਕਿਸਮ ਦੇ ਨੇ, ਇੱਕ ਤਾਂ ਆਜ਼ਾਦੀ ਦਿਹਾੜਾ 15 ਅਗਸਤ, ਦੂਜਾ ਗਣਤੰਤਰ ਦਿਵਸ 26 ਜਨਵਰੀ। ਅਗਸਤ ਦਾ ਮਹੀਨਾ 15 ਅਗਸਤ, ਇਹ ਗਰਮੀ ਦਾ ਸਿਖਰ ਹੁੰਦਾ ਹੈ। ਹਾਲਾਂਕਿ ਲੋ ਵਗੈਰਾ ਤਾਂ ਮਈ ਜੂਨ ਚ ਚੱਲਦੀ ਹੈ
ਜੀ,
ਪਰ ਬਰਸਾਤਾਂ ਤੋਂ ਬਾਅਦ ਉਹਨਾਂ ਦਿਨਾਂ ਦੇ ਵਿੱਚ ਜਿਹਨੂੰ ਕਹਿੰਦੇ ਆ ਚਮਾਸਾ ਹੈ, ਬਰਸਾਤੀ ਮੌਸਮ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਭਾਦੋਂ ਹੈ, ਉਹ ਬਹੁਤ ਵੱਡੇ ਪੱਧਰ ਤੇ ਸਾਉਣ ਭਾਦੋਂ ਦੇ ਵੱਟ, ਉਦੋਂ ਪੂਰੀ ਅੱਤ ਦੀ ਗਰਮੀ ਹੁੰਦੀ ਹੈ ਤੇ ਜਨਵਰੀ ਦੇ ਵਿੱਚ ਅੱਤ ਦੀ ਸਰਦੀ। ਹੋਰ ਕੋਈ ਜਾਵੇ ਨਾ ਜਾਵੇ, ਸਕੂਲ ਦੇ ਬੱਚਿਆਂ ਨੂੰ ਲਿਆਓ ਹੁੰਮ ਹੁਮਾ ਕੇ, ਸਟੇਡੀਅਮ ਦਾ ਸ਼ਿੰਗਾਰ ਬਣਾਓ। ਅਸੀਂ ਅਕਸਰ ਦੇਖਦੇ ਹਾਂ ਕਈ ਵਾਰੀ ਪਰੇਡ, ਬੱਚੇ ਬੇਹੋਸ਼ ਹੋ ਕੇ ਡਿੱਗ ਵੀ ਪੈਂਦੇ ਨੇ
ਜੀ।
ਗਰਮੀ ਨਾ ਸਹਾਰਦੇ। ਸਾਡੇ ਇੱਕ ਰਿਵਾਜ ਹੈ, ਜੇ ਕਿਸੇ ਸੁਪਰ ਵੀਆਈਪੀ ਨੇ ਆਉਣਾ ਹੋਵੇ ਨਾ, ਉਹਨੇ 12 ਵਜੇ ਆਉਣਾ ਹੈ, ਚੌਂਕਾਂ 'ਚ ਪੁਲਿਸ 6 ਵਜੇ ਖੜਾ ਦਿੱਤੀ ਜਾਂਦੀ ਹੈ ਸਵੇਰੇ।
ਸੋ ਇਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਗੁਰੇਜ਼ ਕਰਨ ਦੀ ਲੋੜ ਆ ਤੇ ਜਿਹੜੀ ਬੱਚਿਆਂ ਲਈ ਨਸੀਹਤ ਦਿੱਤੀ ਹੈ ਮੁੱਖ ਚੋਣ ਕਮਿਸ਼ਨਰ ਸਾਹਿਬ ਨੇ, ਇਹ ਕਾਫੀ ਇਹ ਠੀਕ ਹੈ ਕਿ ਤੁਸੀਂ ਬੱਚਿਆਂ ਨੂੰ ਲਿਆ ਕੇ ਖਾਨਾ ਪੂਰਤੀਆਂ ਨਾ ਕਰੋ, ਇਹਦੇ ਨਾਲ ਨੁਕਸਾਨ ਹੁੰਦਾ ਹੈ।
ਜੀ। ਸੋ ਨਾਲ ਗੱਲ ਸੁਖਪਾਲ ਸਿੰਘ ਖਹਿਰਾ ਵੱਲੋਂ ਮੁੜ ਤੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਢਿੱਲੋਂ ਸਾਹਿਬ, ਉਹਨਾਂ ਨੇ ਕਿਹਾ ਕਿ ਮੈਨੂੰ ਹਰਸ਼ ਡੱਲਾ ਵੱਲੋਂ ਧਮਕੀ ਮਿਲੀ ਹੈ, ਜਿਹਦੇ ਚੱਲਦੇ ਜਿਹੜਾ ਮੇਰਾ ਅਸਲਾ ਮੈਨੂੰ ਉਹ ਦਿੱਤਾ ਜਾਵੇ ਜੀ।
ਇਹ ਠੀਕ ਕਿਹਾ ਉਹਨਾਂ ਨੇ। ਜਦੋਂ ਉਹ ਜੇਲ੍ਹ ਚਲੇ ਗਏ ਸੀ ਤੇ ਸ਼ਾਇਦ ਜਦੋਂ ਜ਼ਮਾਨਤ ਮਿਲੀ ਉਦੋਂ ਤੱਕ ਉਹਨਾਂ ਦਾ ਲਾਇਸੈਂਸੀ ਅਸਲਾ ਉਹ ਜਮ੍ਹਾਂ ਕਰਵਾ ਦਿੱਤਾ ਗਿਆ ਸੀ। ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਤੀ ਹੈ। ਉਹ ਕਹਿੰਦੇ ਕੈਨੇਡਾ 'ਚ ਲੁਕੇ ਕਥਿਤ ਗੈਂਗਸਟਰ ਅਰਸ਼ ਡੱਲਾ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਉਹਨਾਂ ਦੀ ਜਾਨ ਨੂੰ ਖਤਰਾ ਹੈ। ਇਸ ਸੰਬੰਧ ਦੇ ਵਿੱਚ ਅਦਾਲਤ ਪੰਜਾਬ ਦੀ ਪੁਲਿਸ ਤੋਂ ਜਵਾਬ ਮੰਗੇਗੀ ਵੀ ਤੁਸੀਂ ਆ ਕੇ ਦੱਸੋ ਜੀ ਤੁਹਾਡਾ ਜਵਾਬ ਕੀ ਹੈ। ਉਹ ਕਹਿੰਦੇ ਕਿ ਜਿਨ੍ਹਾਂ ਦੇ ਜਾਨ ਦਾ ਖਤਰਾ ਹੈ, ਖਹਿਰਾ ਇੱਕ ਆਮ ਬੰਦਾ ਨਹੀਂ, ਸਿਆਸਤਦਾਨ ਹੈ ਤੇ ਸੈਲੀਬ੍ਰਿਟੀ ਹੈ, ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਹੋ ਵੀ ਸਕਦੀ ਹੈ ਕਿ ਪੰਜਾਬ ਦੀ ਪੁਲਿਸ ਜਿਹੜੀ ਮੁੱਖ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਚੱਲਦੀ ਹੈ ਉਹ ਇਸ ਗੱਲ ਦੀ ਪੁਸ਼ਟੀ ਕਰੇਗੀ, ਪੁਲਿਸ ਉੱਥੇ ਜਾ ਕੇ ਇਸ ਪੱਖ ਦੇ ਵਿੱਚ ਗੱਲ ਕਰੇਗੀ। ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਚੁੱਕਿਆ ਹੈ। ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚੋਂ ਇਸ ਸੰਬੰਧ ਦੇ ਵਿੱਚ ਉੱਥੇ ਜਾ ਕੇ ਜਾਣਕਾਰੀ ਦਿੱਤੀ ਜਾਵੇਗੀ, ਜਵਾਬ ਦਿੱਤਾ ਜਾਵੇਗਾ। ਬਾਅਦ ਦੇ ਵਿੱਚ ਸਫਾਈ ਧਿਰ ਖਹਿਰਾ ਸਾਹਿਬ ਦੇ ਵਕੀਲ ਭਾਵ ਤੇ ਸਰਕਾਰੀ ਵਕੀਲ ਬਹਿਸ ਹੋਣਗੇ। ਉਸ ਤੋਂ ਬਾਅਦ ਅਦਾਲਤ ਕੀ ਫੈਸਲਾ ਲੈਂਦੀ ਹੈ ਇਸ ਤੇ ਨਿਰਭਰ ਕਰੇਗਾ। ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ PRTC ਦੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਦੀ। ਢਿੱਲੋਂ ਸਾਹਿਬ, ਉਹਨਾਂ ਵੱਲੋਂ 52 ਸਵਾਰੀਆਂ ਬਿਠਾਉਣ ਦਾ ਐਲਾਨ ਕੀਤਾ ਗਿਆ ਸੀ ਵੀ ਅਸੀਂ ਫਾਲਤੂ ਸਵਾਰੀ ਨਹੀਂ ਬਿਠਾਵਾਂਗੇ, ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਹੁਣ 8 ਤਰੀਕ ਨੂੰ ਮੁਲਾਕਾਤ ਹੋਵੇਗੀ ਤੇ ਉਹਨਾਂ ਨੇ ਇਸ ਜੋ ਉਹਨਾਂ ਦਾ ਮੈਮੋਰੈਂਡਮ ਸੀਗਾ ਵੀ 52 ਸਵਾਰੀਆਂ ਦਾ ਉਹ ਖੁੱਲ੍ਹ ਦਿੱਤੀ ਹੈ।
ਦੇਖੋ, ਜਿਹੜਾ ਉਹਨਾਂ ਨੇ ਨਾ ਜਦੋਂ ਤੱਕ 8 ਜਾਂ ਫਰਵਰੀ ਦੀ ਮੀਟਿੰਗ ਨਹੀਂ ਹੁੰਦੀ, ਹਾਲ ਦੀ ਘੜੀ ਉਹਨਾਂ ਨੇ ਇਹ ਵਾਪਸ ਲੈ ਲਿਆ ਕਿਉਂਕਿ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਰੇਸ਼ਮ ਸਿੰਘਲ, ਜਨਰਲ ਸਕੱਤਰ ਨੇ ਸ਼ਮਸ਼ੇਰ ਸਿੰਘ ਢਿੱਲੋਂ, ਇਹਨਾਂ ਨੇ ਕਿਹਾ ਕਿ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਅਸੀਂ ਇਹ ਫੈਸਲਾ ਵਾਪਸ ਲੈ ਲਿਆ। ਸਰਕਾਰੀ ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਲੋਕਾਂ ਨੂੰ ਮੰਜ਼ਿਲ ਤੇ ਪਹੁੰਚਣ ਦਾ ਜਿੱਥੇ ਕਾਫੀ ਸਮਾਂ ਲੱਗਦਾ ਸੀ ਤੇ ਦੂਜੇ ਪਾਸੇ ਪ੍ਰਾਈਵੇਟ ਬੱਸਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹਨਾਂ ਦੇ ਚੜ੍ਹਨਾ ਪੈਂਦਾ ਸੀ ਔਰ ਉਹ ਬਹੁਤ ਜ਼ਿਆਦਾ ਭਰੀਆਂ ਹੁੰਦੀਆਂ ਸੀ, ਖਾਸ ਕਰ ਜਦੋਂ ਸ਼ਾਮ ਦਾ ਟਾਈਮ ਹੁੰਦਾ ਹੈ, ਜਿਵੇਂ ਔਖੇ ਵੇਲੇ ਇਹ ਸਵਾਰੀਆਂ ਖੱਜਲ ਖੁਆਰ ਜ਼ਿਆਦਾ ਹੁੰਦੀਆਂ ਨੇ। ਉਹ ਕਹਿੰਦੇ 52 ਦਾ ਇਸ ਕਰਕੇ ਕਿਹਾ ਸੀ ਕਿਉਂਕਿ ਹਿੱਟ ਐਂਡ ਰਨ ਦੇ ਵਿੱਚ ਮਕੈਨੀਕਲ ਸਿਸਟਮ ਦੇ ਮੁਤਾਬਕ ਕੋਈ ਬੱਸ ਇਸ ਕਰਕੇ ਉਹਨਾਂ ਉਹਨੂੰ 52 ਨੇ ਤਾਂ ਵੱਧ ਤੋਂ ਵੱਧ 10% ਵੱਧ ਪੈ ਜਾਣਗੀਆਂ, 20 ਵੱਧ ਵਧਾ ਲਓ, ਤੇ ਜੇ 52 ਸੀਟਰ ਦੇ ਉੱਤੇ 100 ਤੋਂ ਵੱਧ ਸਵਾਰੀਆਂ ਹੋਣਗੀਆਂ, ਉਹ ਸੰਤੁਲਨ ਕਾਮਯਾਬ ਨਹੀਂ ਰਹਿ ਸਕਦਾ। ਇੱਕ ਤਰਫ ਉਹਦੇ ਨਾਲ ਫਰਕ ਪਵੇਗਾ ਹੀ ਪਵੇਗਾ, ਜਿਹਦਾ ਖਮਿਆਜਾ ਫਿਰ ਇਹਨਾਂ ਨੂੰ ਭੁਗਤਣਾ ਪੈਂਦਾ ਸੀ, ਕਿਉਂਕਿ ਬੈਲੈਂਸ ਨਹੀਂ ਰਹਿ ਸਕਦੀਆਂ। ਇਹਨਾਂ ਨੇ ਫੈਸਲਾ ਕਰ ਲਿਆ ਸੀ, ਪਰ ਉਹ ਕਹਿੰਦੇ ਵੀ ਸਵਾਰੀਆਂ ਨੂੰ ਦੇਖਦੇ ਹਾਂ। ਤੇ ਦੂਜਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 8 ਫਰਵਰੀ ਨੂੰ ਇਹਨਾਂ ਦੀਆਂ ਜਥੇਬੰਦੀਆਂ ਨੂੰ ਟਾਈਮ ਦਿੱਤਾ ਹੈ। ਟਰਾਂਸਪੋਰਟ ਅਧਿਕਾਰ ਦੇ ਅਧਿਕਾਰੀਆਂ ਨੇ ਪਨਬੱਸ, ਪੀਆਰਟੀਸੀ ਠੇਕਾ ਮੁਲਾਜ਼ਮ ਇਹਨਾਂ ਨੂੰ ਆ ਕੇ ਭਰੋਸਾ ਦਿੱਤਾ ਕਿ ਤੁਸੀਂ ਆਹ ਕੰਮ ਨਾ ਕਰੋ, ਔਖੇ ਵੇਲੇ ਆਪਾਂ ਰਲ ਕੇ ਚੱਲੀਏ। ਤੇ ਦੂਜੇ ਪਾਸੇ ਵੀ ਹੈ, ਉਹਨਾਂ ਨੇ 10 ਸਾਲ ਦੀ ਸਜ਼ਾ ਤੇ ਵੱਡਾ ਜੁਰਮਾਨਾ ਕਰਤਾ ਤੇ ਡਰਾਈਵਰ ਕੰਡਕਟਰ ਦੇਣਗੇ ਕਿੱਥੋਂ? ਕੰਡਕਟਰ ਦੇ ਤਾਂ ਗੱਲ ਨਹੀਂ ਪੈਣਾ, ਚਲਾਉਣ ਵਾਲੇ ਦੀ ਗੱਲ ਪਊਗੀ। ਇਸ ਕਰਕੇ ਇਹ ਲੋਕ ਕਾਫੀ ਦੇਰ ਤੋਂ ਇਹ ਸੋਚਦੇ ਨਜ਼ਰ ਆ ਰਹੇ ਨੇ ਕਿ ਕਿਵੇਂ ਲੋਕਾਂ ਦਾ ਵੀ ਸੁਣਿਆ ਜਾਵੇ। ਲੋਕ ਪੱਖ ਨੂੰ ਦੇਖਦਿਆਂ ਹੋਇਆਂ ਇਹਨਾਂ ਨੇ ਹਾਲ ਦੀ ਘੜੀ ਆਪਣਾ ਫੈਸਲਾ ਵਾਪਸ ਲੈ ਲਿਆ। ਹੁਣ ਤੁਸੀਂ ਕਿਸੇ ਵੀ ਲਾਰੀ ਦੇ ਵਿੱਚ 52 ਜਾਂ ਇਸ ਤੋਂ ਵੱਧ, ਪਰ ਫਿਰ ਵੀ ਇਹਦਾ ਕੋਈ ਨਾ ਕੋਈ ਢੰਗ ਬਣਾ ਲਓ ਕਿ ਬੈਲੈਂਸ ਖਰਾਬ ਹੋਣ ਦੇ ਨਾਲ, ਤੇ ਸਾਨੂੰ ਪਤਾ ਸਾਡੀਆਂ ਬੱਸਾਂ ਕਿਹੋ ਜਿਹੇ, ਟਾਇਰ ਕਿਹੋ ਜਿਹੇ ਹੈ, ਕਈ ਵਾਰ ਤਾਂ ਘੋਨੇ ਮੁੰਨੇ ਟਾਇਰ ਹੀ ਲੱਗੇ ਹੁੰਦੇ ਆ। ਸਰਕਾਰ ਨੂੰ ਜਿਹੜਾ ਇਹਨਾਂ ਨੇ ਮੁਫਤਖੋਰੀ ਪੀਆਰਟੀਸੀ ਦੇ ਗਲ ਚ ਪਾਈ ਹੈ, ਇਹਨੂੰ ਵਾਪਸ ਲੈ ਕੇ ਬੱਸਾਂ ਸੁਧਾਰੀਆਂ ਜਾਣ, ਦਰਜਾ ਵਧੀਆ ਬਣਾਇਆ ਜਾਵੇ, ਉਹਨਾਂ ਦੇ ਟਾਇਰਾਂ ਦੀ ਗਿਣਤੀ, ਟਾਇਰਾਂ ਦੀ ਕੁਆਲਿਟੀ ਵਧੀਆ ਪਾਈ ਜਾਵੇ ਤਾਂ ਜੋ ਹਾਦਸੇ ਨਾ ਵਾਪਰਨ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਬਠਿੰਡੇ ਤੋਂ ਸੰਸਦ ਮੈਂਬਰ ਨੇ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਦੇ ਵਿੱਚ ਨਸ਼ਿਆਂ ਦਾ ਮੁੱਦਾ ਚੁੱਕਿਆ ਗਿਆ। ਢਿੱਲੋਂ ਸਾਹਿਬ।
ਦੇਖੋ, ਨਸ਼ਿਆਂ ਦਾ ਇੱਕ ਬਹੁਤ ਵੱਡਾ ਮਾਮਲਾ ਹੈ।
ਤੇ ਨਸ਼ੇ ਅੱਜ ਦਾ ਨਹੀਂ, ਬਹੁਤ ਪੁਰਾਣੇ ਨੇ। ਸਰਦਾਰ ਭਗਵੰਤ ਸਿੰਘ ਮਾਨ, ਉਹ ਤਾਂ ਸਰਦਾਰ ਹਰਸਿਮਰਤ ਦੇ ਪਰਿਵਾਰ ਤੇ ਇਲਜ਼ਾਮ ਲਾਉਂਦੇ ਹੁੰਦੇ ਸੀ ਜਦੋਂ ਕਿੱਕਲੀ ਸੁਣਾਉਂਦੇ ਹੁੰਦੇ ਸੀ, ਤੇ ਕੈਪਟਨ ਅਮਰਿੰਦਰ ਸਿੰਘ ਨੇ 2016 ਦੇ ਵਿੱਚ ਬਠਿੰਡਾ ਦੇ ਪਰਲ ਮੈਦਾਨ ਵਿੱਚ ਖੜ ਕੇ ਹੱਥ 'ਚ ਗੁਟਕਾ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਇਹ ਕਿਹਾ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਉਹ 4.5 ਸਾਲ ਵੀ ਲਾ ਗਏ, ਨਸ਼ਾ ਨਹੀਂ ਖਤਮ ਹੋਇਆ। ਇਹਦਾ ਮਤਲਬ 16 ਤੋਂ ਪਹਿਲਾਂ ਜਿਹੜੀ 10 ਸਾਲ ਸਰਕਾਰ ਇਹਨਾਂ ਦੀ ਸੀ, ਉਹਦੇ ਵਿੱਚ ਨਸ਼ੇ ਦਾ ਬੋਲਬਾਲਾ ਸੀ। ਸਾਡੀਆਂ ਇਹਨਾਂ ਸਿਆਸੀ ਪਾਰਟੀਆਂ ਨੂੰ ਇਹ ਮੰਨ ਲੈਣਾ ਚਾਹੀਦਾ ਹੁਣ ਤੱਕ ਜਿਹੜੇ ਜਿਹੜੇ ਸਾਰੇ ਹੀ ਜ਼ਿੰਮੇਵਾਰ ਹੈ, ਹੁਣੇ ਸਰਬ ਪਾਰਟੀ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕਰ ਦਿਓ ਕਿ ਆਪਾਂ ਨਸ਼ੇ ਦੇ ਖਿਲਾਫ ਕੰਮ ਕਰਨਾ ਹੈ ਤੇ ਨਸ਼ੇ ਦੇ ਮਾਮਲੇ ਦੇ ਵਿੱਚ ਕੋਈ ਵੀ ਪਾਰਟੀ ਇਹਨਾਂ ਦੀ ਹਮਾਇਤ ਨਹੀਂ ਕਰੇਗੀ। ਨਸ਼ੇ ਨੇ ਪੰਜਾਬ ਦੀ ਜਵਾਨੀ ਗਾਲਤੀ। ਇੱਥੇ ਬਹੁਤ ਕੁਝ ਵਾਪਰ ਰਿਹਾ ਜਿਹਦੇ ਤੋਂ ਬਚਣ ਦੀ ਲੋੜ ਹੈ। ਸੋ ਬੀਬੀ ਹਰਸਿਮਰਤ ਕੌਰ ਨੇ ਵੀ ਇਹੀ ਕਿਹਾ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਘੇਰੀ ਹੈ ਕਿ ਕਿਸਾਨਾਂ ਨੂੰ ਕਿਹਾ ਸੀ ਕਿ ਤੁਹਾਡੇ ਤੇ ਦੁੱਗਣਾ ਮੈਂ ਆਮਦਨ ਕਰ ਦਿਆਂਗਾ, ਉਹ ਤਾਂ ਨਹੀਂ ਹੋਈ। ਕਹਿੰਦੇ ਪੰਜਾਬ ਦੇ ਹਰ ਕਿਸਾਨ ਪਰਿਵਾਰ ਤੇ ਕਰਜ਼ਾ ਹੈ, ਕਿਸਾਨਾਂ ਤੇ 58% ਕਰਜ਼ਾ ਚੜਿਆ ਵਾ ਹੈ, ਬੇਰੁਜ਼ਗਾਰੀ, ਖੁਦਕਸ਼ੀਆਂ ਤੇ ਹੋਰੇ ਸਾਰਾ ਕੁਛ ਹੈ। ਅੱਜ ਸੰਸਦ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਨੇ ਆਪਣਾ ਪੱਖ, ਪੰਜਾਬ ਦਾ ਪੱਖ ਰੱਖਿਆ।
ਜੀ। ਸੋ ਦਿੱਲੀ ਤੋਂ ਸੰਜੇ ਸਿੰਘ ਨੂੰ ਅੱਜ ਲੋਕ ਸਭਾ ਦੇ ਵਿੱਚ ਉਹਨਾਂ ਨੇ ਹਲਫ ਲੈਣਾ ਸੀ, ਉਹ ਹਲਫ ਨਹੀਂ ਲੈ ਸਕੇ।
ਪਤਾ ਲੱਗਿਆ ਕਿ ਪਹਿਲਾਂ ਉਹਨਾਂ ਨੂੰ ਹਲਫ ਲੈਣ ਵਾਸਤੇ ਜੇਲ੍ਹ ਅਧਿਕਾਰੀਆਂ ਦੀ ਡਿਊਟੀ ਲੱਗੀ ਸੀ ਅਦਾਲਤ ਵੱਲੋਂ ਕਿ ਤੁਸੀਂ ਜਾਓ, ਉਹਨਾਂ ਨੂੰ ਆਗਿਆ ਵੀ ਮਿਲ ਗਈ ਸੀ। ਬਾਅਦ ਦੇ ਵਿੱਚ ਪਤਾ ਨਹੀਂ ਕਿਹੜੀ ਗੱਲ ਤੋਂ ਸੰਜੇ ਸਿੰਘ ਹੋਰਾਂ ਨੂੰ ਇਹ ਅੱਜ ਮੌਕਾ ਨਹੀਂ ਮਿਲਿਆ। ਜਦੋਂ ਅਦਾਲਤ ਦਾ ਫੈਸਲਾ ਉਹਨਾਂ ਨੂੰ ਹਲਫ ਲੈਣ ਵਾਸਤੇ ਪਾਰਲੀਮੈਂਟ ਦੇ ਵਿੱਚ ਲਿਜਾਣਾ ਤਾਂ ਪਵੇਗਾ, ਉੱਪਰਲੇ ਸਦਨ ਦੇ ਵਿੱਚ ਰਾਜ ਸਭਾ, ਸੋ ਉਹ ਉੱਥੇ ਜਾਂਦੇ ਨੇ ਤੇ ਕਦੋਂ ਹਲਫ ਲੈਂਦੇ ਨੇ ਇਹ ਹੁਣ ਸਰਕਾਰ ਨੇ ਦੱਸਣਾ, ਜੇਲ੍ਹ ਦੇ ਅਧਿਕਾਰੀਆਂ ਨੇ ਦੱਸਣਾ। ਉਹ ਜੇਲ੍ਹ ਜਿਹਦਾ ਸਾਰਾ ਕੰਟਰੋਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਆਪਣੀ ਸਰਕਾਰ ਦੇ ਕੋਲ ਹੈ।
ਜੀ। ਸੋ ਨਾਲ ਹੀ ਝਾਰਖੰਡ ਦੇ ਵਿੱਚ ਦੂਜੀ ਗੱਲ ਹੈ ਭਰੋਸੇ ਦਾ ਵੋਟ ਹਾਸਲ ਕੀਤਾ ਜੀ।
ਦੇਖੋ, ਸਾਨੂੰ ਪਿੱਛੇ ਪਤਾ ਕਿ ਜਦੋਂ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਹੇਮੰਤ ਸੋਰੇਨ, ਜਿਹੜੇ ਕਿ ਸੀਨੀਅਰ ਆਗੂ ਸ਼ਿਬੂ ਸੋਰੇਨ ਦੇ ਸੁਪੁੱਤਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹਨਾਂ ਨੇ ਅਸਤੀਫਾ ਦੇਤਾ। ਅਸਤੀਫਾ ਦੇ ਕੇ ਉੱਥੇ ਚੰਪਾਨੀ ਸੋਰੇਨ ਦੀ ਅਗਵਾਈ ਵਿੱਚ ਨਵੀਂ ਸਰਕਾਰ ਨੇ ਪਿਛਲੇ ਦਿਨੀ ਸਹੁੰ ਚੁੱਕ ਲਈ ਸੀ। ਅੱਜ ਤੱਕ ਰਾਜਪਾਲ ਉਹਨਾਂ ਦਾ ਨਾਂ ਹੈ ਜੀ CP Radha Krishnan. Speaker ਨੇ ਉੱਥੇ ਰਵਿੰਦਰ ਲਾਲ ਮਹਿਤੋ। ਉਹਨਾਂ ਪਹਿਲਾਂ ਅੱਜ ਰਾਜਪਾਲ ਸਾਹਿਬ ਦਾ ਭਾਸ਼ਣ ਹੋਇਆ, ਮੁੱਖ ਮੰਤਰੀ ਬੋਲੇ, ਫਿਰ ਕਿਹਾ ਗਿਆ ਸੀ ਕਿ ਤੁਸੀਂ ਭਰੋਸੇ ਦਾ ਵੋਟ ਚੱਕੋ, ਪਤਾ ਲੱਗੇ ਕਿ ਤੁਹਾਨੂੰ ਭਰੋਸਾ ਹੋ ਗਿਆ। ਇਹਦੇ 'ਚ ਅੱਜ ਉੱਥੇ ਭਰੋਸੇ ਦਾ ਵੋਟ ਹੋਇਆ ਤੇ ਚੰਪਾਨੀ ਸੋਰੇਨ ਸਾਹਿਬ ਦੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਵੱਧ ਪਈਆਂ ਨੇ, 47 ਪਈਆਂ ਨੇ। ਵਿਰੋਧ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਨੇ ਉਹ ਪਈਆਂ ਨੇ ਜੀ 29। 16 ਵੋਟਾਂ ਦਾ ਫਰਕ ਹੈ ਤੇ 47 ਦੀ ਗੱਲ ਹੀ ਇਹਨਾਂ ਨੇ ਕੀਤੀ ਸੀ, ਕਿਉਂਕਿ ਉੱਥੇ ਬਾਕੀ ਤਾਂ ਛੱਡ ਦਿਓ, ਇਹ ਜਿਹੜੀ ਝਾਰਖੰਡ ਮੁਕਤੀ ਮੋਰਚਾ ਹੈ ਇਹ ਤੇ ਕਾਂਗਰਸ ਪਾਰਟੀ ਨੂੰ ਰਲਾ ਕੇ ਹੀ ਬਹੁਮਤ ਇਹ ਪਾਰ ਕਰ ਜਾਂਦੇ ਨੇ। ਵੈਸੇ ਉੱਥੇ ਆਰਜੇਡੀ ਵੀ ਹੈ ਜਾਂ ਹੋਰ ਵੀ ਇੱਕ ਦੋ ਪਾਰਟੀਆਂ ਜਿਹੜੀਆਂ ਖੱਬੀਆਂ ਧਿਰਾਂ ਨੇ, ਸ਼ਾਇਦ ਉਹ ਵੀ ਇਹਨਾਂ ਦੇ ਨਾਲ ਨੇ। ਸੋ ਇੱਕ ਵਾਰ ਉਹਨਾਂ ਨੇ ਹੁਣ 6 ਮਹੀਨੇ ਦਾ ਘੱਟੋ ਘੱਟ ਗੱਲ ਗਈ, ਕਿਉਂਕਿ 6 ਮਹੀਨੇ ਤੋਂ ਪਹਿਲਾਂ ਦੁਬਾਰਾ ਭਰੋਸੇ ਦਾ ਵੋਟ ਨਹੀਂ ਲਿਆ ਜਾ ਸਕਦਾ। ਹੁਣ ਚੰਪਾਨੀ ਸਾਹਿਬ ਆਰਾਮ ਨਾਲ ਬੈਠ ਕੇ ਆਪਣੀ ਸਰਕਾਰ ਚਲਾਉਣ
ਜੀ।
ਤੇ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਇਹ ਉੱਥੇ ਇਸ ਤਰ੍ਹਾਂ ਦਾ ਖੇਡ ਖੇਡੀ ਸੀ, ਇੱਕ ਵਾਰ ਉਹ ਡਿੱਗਦੀ ਨਜ਼ਰ ਆ ਰਹੀ ਹੈ। ਲੇਕਿਨ ਝਾਰਖੰਡ ਮੁਕਤੀ ਮੋਰਚਾ ਤੇ ਕਾਂਗਰਸ ਨੇ ਆਪਣੀ ਸਰਕਾਰ ਉੱਥੇ ਜਿਹੜੀ ਸਹੁੰ ਚੱਕੀ ਸੀ ਉਹ ਬਿਲਕੁਲ ਬਚ ਗਈ ਅਤੇ ਬਹੁਮਤ ਉਹਨੂੰ ਹਾਸਲ ਹੋ ਗਿਆ।
ਜੀ। ਸੋ ਗੱਲ ਕਰਦੇ ਹਾਂ ਮਨੀਸ਼ ਸਿਸੋਦੀਆ ਦੀ। ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋਇਆ ਤੇ ਦੂਜੇ ਪਾਸੋਂ ਅਦਾਲਤ ਨੇ ਢਿੱਲਵਾਂ ਫੈਸਲਾ ਸੁਣਾਇਆ ਕਿ ਉਹ ਹਫ਼ਤੇ 'ਚ ਇੱਕ ਵਾਰ ਆਪਣੀ ਪਤਨੀ ਨੂੰ ਮਿਲ ਸਕਦੇ ਨੇ ਜੀ।
ਇਹ ਵੀ ਇੱਕ ਬਹੁਤ ਵੱਡਾ ਫੈਸਲਾ ਹੈ।
ਜੀ।
ਮਨੀਸ਼ ਸਿਸੋਦੀਆ ਸਾਹਿਬ ਜਿਨ੍ਹਾਂ ਨੂੰ ਨਿਆਂਇਕ ਹਿਰਾਸਤ ਉਹਨਾਂ ਦੀ 14 ਦਿਨ ਅੱਗੇ ਵੱਧ ਗਈ ਹੈ, ਸ਼ਾਇਦ 18 ਤੱਕ ਹੋ ਗਈ ਹੈ ਇਹ। ਸੋ ਜਿਹੜਾ ਇਹ ਫੈਸਲਾ ਕਰਤਾ ਕਿ ਹਫ਼ਤੇ 'ਚ ਇੱਕ ਵਾਰ ਉਹ ਆਪਣੀ ਧਰਮ ਪਤਨੀ ਨੂੰ ਮਿਲਣ ਜਾ ਸਕਦੇ ਆ। ਇਹ ਕਲੀਅਰ ਨਹੀਂ ਹੈ ਕਿ ਉਹ ਜੇਲ੍ਹ 'ਚ ਹੀ ਮਿਲ ਸਕਦੇ ਆ ਜਾਂ ਘਰ ਜਾ ਕੇ ਮਿਲ ਸਕਦੇ ਆ। ਵੈਸੇ ਚੰਗਾ ਤਾਂ ਹੋਵੇ ਇਨਸਾਨੀਅਤ ਗਰਾਊਂਡ ਦੇ ਉੱਤੇ, ਕਿਉਂਕਿ ਬੇਟਾ ਉਹਨਾਂ ਦਾ ਬਾਹਰ ਹੈ, ਧਰਮ ਪਤਨੀ ਇਕੱਲੇ ਹੀ ਰਹਿੰਦੇ ਨੇ, ਉਹਨਾਂ ਨੂੰ ਘਰ ਜਾ ਕੇ ਮਿਲਣ ਦੀ ਆਗਿਆ ਹੋਵੇ। ਪਤਾ ਨਹੀਂ ਅਦਾਲਤ ਦਾ ਫੈਸਲਾ ਅਜੇ ਪੜ੍ਹਿਆ ਜਾਣਾ, ਅਸੀਂ ਪੜ੍ਹਾਂਗੇ ਤੇ ਫਿਰ ਟਿੱਪਣੀ ਕਰਾਂਗੇ, ਪਰ ਅਦਾਲਤ ਨੇ ਜੇ ਇਹ ਫੈਸਲਾ ਕੀਤਾ ਇਹ ਚੰਗਾ ਹੈ, ਸਲਾਹੁਣਯੋਗ ਹੈ ਕਿ ਮਨੁੱਖੀ ਗਰਾਊਂਡ ਦੇ ਉੱਤੇ ਉਹਨਾਂ ਨੂੰ ਇਹ ਮੁਲਾਕਾਤ ਲਈ ਆਗਿਆ ਮਿਲ ਗਈ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।